ਸਰ, ਪਹਿਲਾਂ ਤਾਂ ਮੈਂ ਸਾਰੇ ਆਪਣੇ ਯਾਰਾਂ ਦੋਸਤਾਂ ਦਾ, ਡਰਾਈਵਰਾਂ ਦਾ, ਆਪਣੇ ਮਿੱਤਰਾਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਪ੍ਰਧਾਨ ਬਣਾਇਆ। ਇਹ ਇੱਥੇ ਇਸ ਚੀਜ਼ ਦੀ ਬੜੀ ਜ਼ਰੂਰਤ ਸੀਗੀ। ਸਾਡੇ ਪਹਿਲੇ ਵੀ ਜਿਹੜੇ ਪ੍ਰਧਾਨ ਸਾਹਿਬ ਸੀ, ਉਹ ਵੀ ਬਹੁਤ ਵਧੀਆ ਸੀ, ਤੇ ਫਿਰ ਵੀ ਸਾਡੇ ਬੰਦਿਆਂ ਨੇ ਸਾਰਿਆਂ ਨੇ ਮਿਲ ਕੇ ਬਦਲਣ ਦੀ ਕੋਸ਼ਿਸ਼ ਕਰਕੇ ਵੀ ਮੈਨੂੰ ਪ੍ਰਧਾਨ ਬਣਾਇਆ।
ਡਰਾਈਵਰ ਵਾਸਤੇ ਕੀ ਕੀ?
ਡਰਾਈਵਰ ਵਾਸਤੇ ਅਸੀਂ ਬਹੁਤ ਸਹੂਲਤਾਂ ਦਾਂਗੇ ਜੀ। ਜਿੱਥੇ ਪਰਚੀ ਵੱਧ ਵਾ, ਉਹ ਘੱਟ ਕਰਾਂਗੇ। ਬਾਕੀ ਜੇ ਕਿਸੇ ਗਰੀਬ ਦਾ ਕੋਈ ਨੁਕਸਾਨ ਹੁੰਦਾ ਵਾ, ਉਹ ਭਰਾਂਗੇ। ਕਿਸੇ ਕੋਲ ਟਾਇਰ ਨਹੀਂ ਪੈਂਦਾ, ਕਿਸੇ ਦੀ ਗੱਡੀ ਖਰਾਬ ਹੋ ਜਾਂਦੀ ਆ, ਕਈਆਂ ਕੋਲ ਪੈਸੇ ਨਹੀਂ, ਕਿਉਂਕਿ ਡਰਾਈਵਰ ਜਿਹੜੇ ਸਾਰੇ ਗਰੀਬ ਆ ਭਾਜੀ, ਇੱਥੇ ਕੋਈ ਵੀ ਅਮੀਰ ਨਹੀਂ ਹੈਗਾ। ਜਿਹੜਾ ਚਲਾਉਂਦਾ ਆਟੋ, ਉਹ ਵਿਚਾਰਾ ਕਿੱਡਾ ਕੁ ਅਮੀਰ ਹੋਏਗਾ ਜੀ? ਇਸ ਕਰਕੇ ਅਸੀਂ ਉਹਨਾਂ ਦੀ ਮਦਦ ਕਰਾਂਗੇ।
ਸਾਰੇ ਡਰਾਈਵਰ ਨਾਲ ਆ ਤੁਹਾਡੇ?
ਸਾਰੇ ਡਰਾਈਵਰ ਮੇਰੇ ਨਾਲ ਆ ਜੀ। ਸਰਬਸੰਮਤੀ ਨਾਲ ਮੈਨੂੰ ਸਾਰਿਆਂ ਨੇ ਪ੍ਰਧਾਨ ਬਣਾਇਆ। ਮਾਲਕ ਗੱਡੀਆਂ ਦੇ ਨਾਲ ਨੇ ਸਾਰੇ।
ਜਿਹੜੇ ਅੱਗੇ ਜੋ ਵੀ ਯੂਨੀਅਨ ਵੱਲੋਂ ਕੰਮ ਕੀਤਾ ਜਾਏਗਾ, ਉਹਨਾਂ ਦੀ ਸਹਿਮਤੀ ਨਾਲ?
ਸਾਰਾ ਇਹਨਾਂ ਨੂੰ ਸੱਦ ਕੇ ਪਹਿਲਾਂ ਪੁੱਛ ਕੇ ਫਿਰ ਕੋਈ ਵੀ ਕੰਮ ਕੀਤਾ ਜਾਏਗਾ ਜੀ। ਇਸ ਤੋਂ ਬਗੈਰ ਕੋਈ ਨਹੀਂ ਹੋਏਗਾ।
ਪੰਜ ਮੈਂਬਰੀ ਕਮੇਟੀ ਬਣਾਵਾਂਗੇ। ਡਰਾਈਵਰਾਂ ਨੂੰ ਸੰਦੇਸ਼ ਕੀ ਦੇਣਾ?
ਡਰਾਈਵਰ ਸੰਦੇਸ਼ ਇਹ ਕਹਾਂਗਾ ਵੀ ਹਰ ਇੱਕ ਨਾਲ ਮਿੱਠਾ ਬੋਲੋ, ਕਿਸੇ ਨੂੰ ਕੋਈ ਮਿਸਬਿਹੇਵ ਨਾ ਕਰੋ, ਕਿਸੇ ਨਾਲ ਕੋਈ ਗਾਲੀ ਗਲੋਚ ਨਹੀਂ ਕਰਨਾ, ਸਾਰਿਆਂ ਨਾਲ ਪਿਆਰ ਨਾਲ, ਪੈਸੰਜਰ ਨਾਲ ਵੀ, ਭੈਣ ਭਰਾ ਜਿੰਨੇ ਵੀ ਆ, ਆਪਣੇ ਡਰਾਈਵਰ ਵੀਰ ਨੇ ਜਿੰਨੇ ਵੀ, ਸਾਰਿਆਂ ਨਾਲ ਪਿਆਰ ਨਾਲ ਬੋਲਣਾ ਤੇ ਪਿਆਰ ਨਾਲ ਗੱਲ ਕਰਨੀ।
ਮੈਂ ਭਾਜੀ ਵਿਜੇ ਕੁਮਾਰ ਆ। ਮੈਂ ਪ੍ਰਧਾਨ ਜਸਪਾਲ ਸਿੰਘ ਨੂੰ ਬਣਾਇਆ ਆਪਣੇ ਨਾਲ, ਤੇ ਸਾਰੇ ਵੀਰਾਂ ਭੈਣਾਂ ਦੇ ਅਹ ਭਰਾਵਾਂ ਦਾ ਸਾਰਾ ਦਾ ਸਹਿਯੋਗ ਆ। ਹਰ ਇੱਕ ਮਾਲਕ ਨੇ, ਡਰਾਈਵਰ ਨੇ ਸਾਡਾ ਸਾਥ ਦਿੱਤਾ, ਜਦ ਕਿ ਬੜੀਆਂ ਬੜੀਆਂ ਇੱਥੇ ਸਾਡੇ ਨਾਲ ਘਟਨਾਵਾਂ ਹੋਈਆਂ, ਗਾਲਾਂ ਵੀ ਖਾਧੀਆਂ, ਸਭ ਕੁਝ ਹੋਇਆ, ਪਰ ਹਾਰ ਗਿਆ ਨੇ ਸਟੈਪ ਚੱਕਣਾ ਪਿਆ। ਤੋ ਇਸ ਕਰਕੇ ਆਪਾਂ ਅਹ, ਜਸਪਾਲ ਸਿੰਘ ਨੂੰ ਮੈਂ ਪ੍ਰਧਾਨ ਬਣਾ ਨਿਯੁਕਤ ਕੀਤਾ।
ਕੀ ਕੁਝ ਨਵਾਂ ਕੀਤਾ ਜਾਏਗਾ ਯੂਨੀਅਨ?
ਮੈਂ ਨਵਾਂ ਜੀ ਆਪਣਾ ਜਿੱਦਾਂ ਹੁਣ ਦੋ ਸੌ ਰੁਪਏ ਪਰਚੀ ਹੈ ਜੀ, ਇਹਨਾਂ ਦੇ ਅਸੀਂ ਹੋ ਸਕਦਾ ਸੌ ਕਰ ਦਈਏ, ਡੇਢ ਸੌ ਮੱਲੇ ਡੇਢ ਸੌ ਅਠਾਹਠ ਹੀ ਕਰਾਂਗੇ ਅਸੀਂ। ਕੋਈ ਇਹ ਇਹ ਪੈਸੇ ਵੀਹ ਰੁਪਏ ਲੈਂਦੇ ਸੀ, ਚਾਲੀ ਰੁਪਏ ਲੈਂਦੇ, ਆਪਾਂ ਉਹਦਾ ਕੋਈ ਲੈਣ ਦੇਣ ਨਹੀਂ, ਆਪਾਂ ਦਸ ਰੱਖਾਂਗੇ। ਕਿਸੇ ਨੂੰ ਮਤਲਬ ਨੁਕਸਾਨ ਨਹੀਂ ਹੋਣ ਦੇਵਾਂਗੇ ਕਿ ਹਾਂਜੀ ਹਾਂਜੀ ਯੂਨੀਅਨ ਦੇ ਸਾਡੇ ਰਜਿਸਟਰ ਹੋਏਗੀ। ਅਸੀਂ ਜੋ ਵੀ ਸਾਡਾ ਫੰਡ ਬਚੇਗਾ, ਅਸੀਂ ਯੂਨੀਅਨ ਦੇ ਨਾਂ ਤੇ ਪਾਵਾਂਗੇ। ਤਾਂ ਕੱਲ ਨੂੰ ਕੋਈ ਵੀਰ ਭਰਾ ਨੂੰ, ਗਰੀਬ ਨੂੰ ਤੰਗ ਹੋ ਜਾਂਦੇ ਆ, ਉਹਦਾ ਅਸੀਂ ਪੂਰਾ ਸਹਿਯੋਗ ਦੇਵਾਂਗੇ।